ਸੋ ਇਸ ਤਸਵੀਰ ਨੂੰ ਜ਼ਰਾ ਹੁਣ ਤੁਸੀਂ ਧਿਆਨ ਨਾਲ ਦੇਖੋ ਕਿ ਇਹ ਮੁੰਡਾ ਕੁਝ ਸਮਾਨ ਖਰੀਦ ਰਿਹਾ ਹੈ, ਦੇਖ ਰਿਹਾ ਦੁਕਾਨ ਦੇ ਅੰਦਰ ਤੇ ਅਚਾਨਕ ਇਹ ਅਜਿਹੀ ਕਰਤੂਤ ਕਰ ਦਿੰਦਾ ਹੈ ਕਿ ਜੋ ਸਾਹਮਣੇ ਵਾਲੀ ਦੁਕਾਨਦਾਰ ਹੈ ਉਹ ਮੱਥੇ 'ਚ ਹੱਥ ਮਾਰਦੀ ਹੈ। ਜੀ ਹਾਂ, ਇਹ ਤਸਵੀਰ ਸਾਹਮਣੇ ਆਈ ਹੈ Ludhiana ਤੋਂ, ਜਿੱਥੇ ਇਸ ਮੁੰਡੇ ਦੀ ਸ਼ਰਮਨਾਕ ਕਰਤੂਤ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਧਿਆਨ ਨਾਲ ਦੇਖੋ ਕਿ ਇਹ ਸਭ ਤੋਂ ਪਹਿਲਾਂ ਦੁਕਾਨ ਦੇ ਅੰਦਰ ਆਉਂਦਾ ਹੈ ਤੇ ਸਮਾਨ ਵੇਖਦਾ ਹੁੰਦਾ ਹੈ ਜੋ ਕੁਝ ਇਹ ਖਰੀਦਣ ਦੇ ਲਈ ਆਇਆ ਹੈ, ਪਰ ਉਸ ਤੋਂ ਬਾਅਦ ਅਜਿਹਾ ਕੁਝ ਕਰ ਦਿੰਦਾ ਹੈ ਕਿ ਜੋ CCTV ਦੇ ਵਿੱਚ ਕੈਦ ਹੋਈ ਹੈ ਘਟਨਾ, ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਜੀ ਹਾਂ, ਇਸ ਮੁੰਡੇ ਦੇ ਵੱਲੋਂ ਜੋ ਦੁਕਾਨਦਾਰ ਕੁੜੀ ਹੁੰਦੀ ਹੈ ਉਸ ਦਾ ਆਈਫੋਨ ਚੋਰੀ ਕਰ ਲਿੱਤਾ ਜਾਂਦਾ ਹੈ। ਬੜੀ ਹੀ ਚਲਾਕੀ ਦੇ ਨਾਲ ਇਸ ਵਾਰਦਾਤ ਨੂੰ ਇਸ ਮੁੰਡੇ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਗਾਹਕ ਬਣ ਕੇ ਆਏ ਇਸ ਚੋਰ ਨੂੰ, ਇਸ ਚੋਰ ਦੀ CCTV ਨੂੰ ਵੇਖ ਕੇ ਹਰ ਕੋਈ ਹੈਰਾਨ ਹੈ। ਲੁਧਿਆਣੇ ਦੀ ਇਹ ਤਸਵੀਰ ਹੈ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਦੱਸਦੀ ਕਿ Ludhiana ਦੇ ਈਸਾ ਨਗਰੀ ਪੁਲੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਮੁੰਡਾ ਆਉਂਦਾ ਹੈ ਜਿਸ ਦਾ ਚਿਹਰਾ ਵੀ ਬਿਲਕੁਲ ਸਾਫ਼ ਤੌਰ ਤੇ ਵੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਬੜੀ ਹੀ ਚਲਾਕੀ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੰਦਾ ਹੈ। ਸਭ ਤੋਂ ਪਹਿਲਾਂ ਇਸ CCTV ਨੂੰ ਧਿਆਨ ਨਾਲ ਦੇਖੋ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਚਲਾਕੀ ਦੇ ਨਾਲ ਪਹਿਲਾਂ ਤਾਂ ਇਹ ਦੁਕਾਨ ਦੇ ਅੰਦਰ ਵੜਦਾ ਹੈ, ਸਮਾਨ ਵੇਖਦਾ ਹੈ ਜੋ ਕੁਝ ਇਸਨੇ ਖਰੀਦਣਾ ਹੁੰਦਾ ਹੈ। ਉਸ ਤੋਂ ਬਾਅਦ ਅਜਿਹਾ ਵਰਤਾਅ ਦਿਖਾਉਂਦਾ ਹੈ, ਅਜਿਹਾ ਆਪਣੇ ਆਪ ਨੂੰ ਮਹਿਸੂਸ ਕਰਾਉਂਦਾ ਹੈ ਸਾਹਮਣੇ ਵਾਲੇ ਨੂੰ ਕਿ ਜਿਵੇਂ ਕੁਝ ਕਰਨਾ ਹੀ ਨਾ ਹੋਵੇ। ਤੇ ਜੋ ਸਾਹਮਣੇ ਖੜੀ ਦੁਕਾਨਦਾਰ ਤੇ ਜੋ ਦੁਕਾਨਦਾਰ ਹੈ, ਕੁੜੀ ਹੈ, ਉਹ ਅੰਦਰ ਚਲੇ ਜਾਂਦੀ ਹੈ। ਉਸ ਤੋਂ ਬਾਅਦ ਬੜੀ ਹੀ ਚਲਾਕੀ ਦੇ ਨਾਲ ਇਸ ਮੁੰਡੇ ਦੇ ਵੱਲੋਂ ਉਸ ਦਾ ਆਈਫੋਨ ਚੋਰੀ ਕੀਤਾ ਜਾਂਦਾ ਹੈ। ਤੁਸੀਂ ਵੇਖੋ ਕਿ ਆਈਫੋਨ ਚੱਕਦਾ ਹੈ ਟੇਬਲ ਤੋਂ, ਆਪਣੀ ਜੇਬ ਦੇ ਵਿੱਚ ਪਾਉਂਦਾ ਹੈ ਤੇ ਅਜਿਹਾ ਵਿਹਾਰ ਕਰਦਾ ਹੈ ਕਿ ਜਿਵੇਂ ਕੁਝ ਹੋਇਆ ਨਾ ਹੋਵੇ। ਇਹ CCTV ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਲੁਧਿਆਣੇ ਦੀਆਂ ਇਹ ਤਸਵੀਰਾਂ ਨੇ। ਇਸ ਇੰਨੀ ਕੁ CCTV ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ। ਅਜਿਹੀਆਂ ਕਈ CCTV ਸਾਹਮਣੇ ਆਉਂਦੀਆਂ ਨੇ ਜਿੱਥੇ ਗਾਹਕ ਬਣ ਕੇ ਆਏ ਅਜਿਹੇ ਲੁਟੇਰੇ, ਅਜਿਹੇ ਚੋਰ ਜਿਹੜੇ ਨੇ ਉਹ ਕਿੰਜ ਦੁਕਾਨ ਤੇ ਆਉਂਦੇ ਨੇ ਤੇ ਸਾਰਾ ਸਮਾਨ ਬੜੇ ਹੀ ਚਲਾਕੀ ਦੇ ਨਾਲ, ਬੜੀ ਹੀ ਹੁਸ਼ਿਆਰੀ ਦੇ ਨਾਲ ਚੋਰੀ ਕੀਤਾ ਜਾਂਦਾ ਹੈ ਸਮਾਨ ਨੂੰ। ਹੈਰਾਨ ਕਰ ਦੇਣ ਵਾਲੀ CCTV ਨੂੰ ਧਿਆਨ ਨਾਲ ਦੇਖੋ ਜੋ ਕਿ ਲੁਧਿਆਣੇ ਤੋਂ ਸਾਹਮਣੇ ਆਈ ਹੈ। ਮੁੜ ਤੋਂ ਇਹ CCTV ਨੂੰ ਵੇਖੋ ਕਿ ਇੱਕ ਦੁਕਾਨ ਦੇ ਅੰਦਰ ਵੜਦਾ ਇਹ ਸ਼ਖਸ ਤੇ ਸਮਾਨ ਨੂੰ ਵੇਖਦਾ ਹੈ। ਸ਼ਾਇਦ ਇਸਨੇ ਅਜਿਹਾ ਵਰਤਾਅ ਕਰ ਰਿਹਾ ਹੈ ਕਿ ਇਸਨੇ ਕੁਝ ਖਰੀਦਣਾ ਹੋਵੇ, ਪਰ ਬੜੇ ਹੀ ਸ਼ਾਂਤਮਈ ਤਰੀਕੇ ਦੇ ਨਾਲ ਜਿਵੇਂ ਇੱਕ ਬੰਦਾ ਗਾਹਕ ਬਣ ਕੇ ਜਾਂਦਾ ਹੈ ਤੇ ਸਮਾਨ ਖਰੀਦਦਾ ਹੈ ਕਿ ਇਹ ਲੈਣਾ ਹੈ ਅਸੀਂ ਜਾਂ ਫਿਰ ਫਲਾਨੀ ਚੀਜ਼ ਲੈਣੀ ਹੈ। ਤੇ ਉਸ ਤੋਂ ਬਾਅਦ ਜਦ ਉਹ ਕੁੜੀ ਅੰਦਰ ਚਲੀ ਜਾਂਦੀ ਹੈ, ਇੱਧਰ ਉੱਧਰ ਵੇਖਦਾ ਹੈ, ਆਈਫੋਨ ਚੱਕਦਾ ਹੈ ਟੇਬਲ ਤੋਂ ਤੇ ਬੜੀ ਹੀ ਚਲਾਕੀ ਦੇ ਨਾਲ ਜੇਬ ਦੇ ਅੰਦਰ ਪਾਉਂਦਾ ਹੈ ਤੇ ਅਜਿਹਾ ਕੁਝ ਵਿਹਾਰ ਕਰਦਾ ਕਿ ਜਿਵੇਂ ਕੁਝ ਨਾ ਹੋਇਆ ਹੋਵੇ। ਉਸ ਤੋਂ ਬਾਅਦ ਜਦ ਇਸ ਦੁਕਾਨਦਾਰ ਕੁੜੀ ਨੂੰ ਪਤਾ ਚੱਲਦਾ ਵੀ ਹਾਂ ਵੀ ਇਸ ਦਾ ਆਈਫੋਨ ਚੋਰੀ ਹੋ ਗਿਆ, ਤੇ ਉਸ ਤੋਂ ਬਾਅਦ CCTV ਸਾਹਮਣੇ ਆਉਂਦੀ ਹੈ ਤੇ ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ। ਅਜਿਹੀਆਂ ਘਟਨਾਵਾਂ ਕਈ ਵਾਰ ਸਾਹਮਣੇ ਆਉਂਦੀਆਂ ਨੇ ਜਿੱਥੇ ਗਾਹਕ ਬਣ ਕੇ ਆਏ ਅਜਿਹੇ ਵਿਅਕਤੀ, ਅਜਿਹੇ ਸ਼ਖਸ ਜਿਹੜੇ ਨੇ ਬੜੇ ਹੀ ਚਲਾਕੀ ਦੇ ਨਾਲ ਦੁਕਾਨ ਤੋਂ ਸਮਾਨ ਜਿਹੜਾ ਹੈ ਚੋਰੀ ਕਰ ਲੈਂਦੇ ਨੇ। ਸੋ ਇਸ ਪੂਰੀ CCTV ਤੋਂ ਇਹ ਚੀਜ਼, ਇਸ ਪੂਰੀ ਘਟਨਾ ਤੋਂ ਇਹ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੇ ਸਮਾਨ ਦੀ ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਆਪਣੀ ਦੁਕਾਨ ਤੇ ਵੀ ਜੇਕਰ ਤੁਸੀਂ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਚੋਰ ਨੇ ਉਹ ਇੰਜ ਘਟਨਾ ਨੂੰ ਵੀ ਅੰਜਾਮ ਦੇ ਸਕਦੇ ਨੇ। ਹੈਰਾਨ ਕਰ ਦੇਣ ਵਾਲੀ ਹੈ। ਅਜਿਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਕਸਰ ਵੇਖਦੇ ਹਾਂ ਕਿ ਸ਼ਰੇਆਮ ਕਿਸੇ ਤੋਂ ਵੀ ਪਰਸ ਨੂੰ ਝਪਟ ਲਿਆ ਜਾਂਦਾ ਹੈ, ਕਦੇ ਕਿਸੇ ਮਹਿਲਾ ਤੋਂ ਪੈਸੇ ਫੜੇ ਜਾਂਦੇ ਨੇ ਜਾਂ ਫਿਰ ਕਿਸੇ ਦੇ ਜੇਬ ਚੋਂ ਹੀ ਪੈਸੇ ਜਾਂ ਕੋਈ ਚੀਜ਼ ਜਾਂ ਉਸਦਾ ਪਰਸ ਚੋਰੀ ਕਰ ਲਿੱਤਾ ਜਾਂਦਾ। ਪਰ ਹੁਣ ਦੁਕਾਨ ਦੇ ਅੰਦਰ ਵੀ ਅਜਿਹੀਆਂ ਘਟਨਾਵਾਂ, ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੰਜਾਬ ਦੇ ਵਿੱਚ ਕਿਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਚੋਰ ਲੁਟੇਰੇ ਬੇਖੌਫ ਨੇ, ਕ੍ਰਾਈਮ ਵਧਿਆ ਹੋਇਆ ਪੰਜਾਬ ਦੇ ਵਿੱਚ। ਸੋ ਅਜਿਹੀਆਂ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ ਜਿੱਥੇ ਆਪਣੀ ਹੀ ਦੁਕਾਨ ਦੇ ਅੰਦਰ ਇੱਕ ਮਾਲਕ ਬੈਠਾ ਹੈ ਤੇ ਉਸਨੂੰ ਪਤਾ ਨਹੀਂ ਕਿ ਅਗਲੇ ਮਿੰਟ ਕੀ ਹੋ ਜਾਣਾ ਹੈ, ਤੇ ਅਜਿਹੀਆਂ ਤਸਵੀਰਾਂ ਨੂੰ ਵੇਖ ਕੇ ਹੈਰਾਨਗੀ ਹੁੰਦੀ ਹੈ। ਕਿਤੇ ਨਾ ਕਿਤੇ ਅਜਿਹੀਆਂ ਤਸਵੀਰਾਂ ਦਿਲ ਨੂੰ ਵੀ ਦੁਖਾਉਂਦੀਆਂ ਨੇ, ਜਿਸ ਤਰੀਕੇ ਦੇ ਨਾਲ ਬੜੇ ਹੀ ਨੌਜਵਾਨ ਦੇ ਵੱਲੋਂ ਚਲਾਕੀ ਦੇ ਨਾਲ, ਹੁਸ਼ਿਆਰੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਬੇਹੱਦ ਹੈਰਾਨ ਕਰ ਦੇਣ ਵਾਲਾ। ਮੁੜ ਤੋਂ ਇਸ ਘਟਨਾ ਨੂੰ ਤੁਹਾਨੂੰ ਸਮਝਾਉਂਦੇ ਹਾਂ, ਜੋ ਦਰਸ਼ਕ ਹੁਣੇ ਜੁੜੇ ਨੇ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਮੁੰਡਾ ਆਉਂਦਾ ਹੈ, ਬੜੀ ਚਲਾਕੀ ਦੇ ਨਾਲ ਪਹਿਲਾਂ ਤਾਂ ਇੱਧਰ ਉੱਧਰ ਦੇਖਦਾ ਹੈ, ਸਮਾਨ ਨੂੰ ਵੀ ਦੇਖਦਾ ਕਿ ਸ਼ਾਇਦ ਮੈਂ ਇਹ ਲੈਣਾ ਤੇ ਉਹ ਲੈਣਾ। ਉਸ ਤੋਂ ਬਾਅਦ ਜਦ ਇਹ ਕੁੜੀ ਅੰਦਰ ਕਮਰੇ ਦੇ ਵਿੱਚ ਚਲੇ ਜਾਂਦੀ ਹੈ ਕੁਝ ਸਮਾਨ ਲੈਣ ਦੇ ਲਈ, ਬੜੀ ਚਲਾਕੀ ਦੇ ਨਾਲ ਟੇਬਲ ਤੋਂ ਫੋਨ ਚੱਕਦਾ ਤੇ ਆਪਣੀ ਜੇਬ ਦੇ ਵਿੱਚ ਪਾ ਲੈਂਦਾ ਹੈ। ਸੋ ਇਸ CCTV ਤਸਵੀਰ ਨੂੰ ਵੇਖੋ ਤੇ ਤੁਹਾਡੀ ਇਸ ਨੂੰ ਲੈ ਕੇ ਕੀ ਰਾਏ ਹੈ, ਸਾਨੂੰ ਕਮੈਂਟਾਂ ਰਾਹੀਂ ਆਪਣੀ ਰਾਏ ਸਾਂਝਾ ਕਰਨਾ ਨਾ ਭੁੱਲੋ।